ਫਿਰੋਜ਼ਪੁਰ ਅੰਦਰ ਚੋਰੀਆਂ ਦਾ ਸਿਲਸਿਲਾ ਰੁਕਣ ਦਾ ਨਾਮ ਨਹੀਂ ਲੈ ਰਿਹਾ। ਲਗਾਤਾਰ ਹੀ ਚੋਰਾਂ ਵੱਲੋਂ ਸ਼ਹਿਰ ਵਾਸੀਆਂ ਨੂੰ ਨਿਸ਼ਾਨਾ ਜਿਹੜਾ ਉਹ ਬਣਾਇਆ ਜਾ ਰਿਹਾ। ਤਾਜ਼ੀ ਘਟਨਾ ਫਿਰੋਜ਼ਪੁਰ ਦੀ ਧੌਣ ਕਲੋਨੀ ਵਿੱਚ ਵਾਪਰੀ ਹੈ, ਜਿੱਥੇ ਚੋਰਾਂ ਨੇ ਇੱਕ ਘਰ ਤੇ ਧਾਵਾ ਬੋਲਿਆ ਅਤੇ ਅੱਧੀ ਰਾਤ ਘਰ ਦੇ ਅੰਦਰ ਦਾਖਲ ਹੋ ਕੇ ਗੈਸ ਸਿਲੰਡਰ ਚੁੱਕ ਕੇ ਚੋਰ ਫਰਾਰ ਹੋ ਗਏ ਆ। ਤਾਂ ਤਸਵੀਰਾਂ ਵੀ ਤੁਹਾਨੂੰ ਦਿਖਾ ਦਿੰਨੇ ਆ, ਮੌਕੇ ਦੀ ਸੀਸੀਟੀਵੀ ਜਿਹੜੀ ਆ ਉਹ ਸਾਹਮਣੇ ਆਈ ਆ। ਤਾਂ ਤਸਵੀਰ ਤੁਸੀਂ ਦੇਖ ਸਕਦੇ ਹੋ ਕਿ ਇਹ ਮੌਕੇ ਦੀ ਸੀਸੀਟੀਵੀ ਆ। ਤਾਂ ਵਿੱਚ ਤਸਵੀਰ ਵਿੱਚ ਤੁਸੀਂ ਸਾਫ਼ ਦੇਖ ਸਕਦੇ ਹੋ ਕਿਸ ਤਰ੍ਹਾਂ ਬੇਖੌਫ ਹੋ ਕੇ ਚੋਰ ਜਿਹੜੇ ਆ ਉਹ ਗਲੀਆਂ 'ਚ ਘੁੰਮ ਰਹੇ ਆ, ਹੱਥਾਂ ਵਿੱਚ ਕਾਪੇ ਜਿਹੜੇ ਆ ਉਹ ਫੜੇ ਹੋਏ ਆ। ਤਾਂ ਬੇਖੌਫ ਹੋ ਕੇ ਚੋਰ ਜਿਹੜੇ ਆ ਕੰਧ ਟੱਪ ਕੇ ਘਰ ਦੇ ਅੰਦਰ ਦਾਖਲ ਹੁੰਦੇ ਆ, ਤਾਂ ਅੰਦਰੋਂ ਰਸੋਈ ਵਿੱਚੋਂ ਗੈਸ ਸਿਲੰਡਰ ਜਿਹੜਾ ਉਹ ਚੁੱਕ ਕੇ ਫਰਾਰ ਹੋ ਜਾਂਦੇ ਆ। ਪਰਿਵਾਰ ਨੇ ਦੱਸਿਆ ਕਿ ਉਹਨਾਂ ਨੂੰ ਸਵੇਰੇ ਪਤਾ ਚੱਲਿਆ, ਜਦੋਂ ਸਵੇਰੇ ਉੱਠ ਕੇ ਚਾਹ ਬਣਾਉਣ ਲੱਗੇ ਤਾਂ ਰਸੋਈ ਵਿੱਚ ਜਿਹੜਾ ਗੈਸ ਸਿਲੰਡਰ ਉਹ ਮੌਜੂਦ ਨਹੀਂ ਸੀ। ਤਾਂ ਜਦ ਉਹਨਾਂ ਨੇ ਕੈਮਰੇ ਚੈੱਕ ਕੀਤੇ ਤਾਂ ਦੇਖਿਆ ਕਿ ਸਿਲੰਡਰ ਜਿਹੜਾ ਉਹ ਚੋਰੀ ਹੋ ਚੁੱਕਿਆ। ਉੱਥੇ ਹੀ ਮੁਹੱਲਾ ਨਿਵਾਸੀਆਂ ਦਾ ਕਹਿਣਾ ਕਿ ਅਜਿਹੀਆਂ ਘਟਨਾਵਾਂ ਜਿਹੜੀਆਂ ਉਹ ਲਗਾਤਾਰ ਵਾਪਰ ਰਹੀਆਂ, ਤਾਂ ਪੁਲਿਸ ਨੂੰ ਇਸ ਵੱਲ ਧਿਆਨ ਜਿਹੜਾ ਉਹ ਦੇਣਾ ਚਾਹੀਦਾ ਅਤੇ ਚੋਰਾਂ ਨੂੰ ਜਲਦ ਤੋਂ ਜਲਦ ਜਿਹੜਾ ਗ੍ਰਿਫਤਾਰ ਆ ਉਹ ਕਰਨਾ ਚਾਹੀਦਾ। ਤਾਂ ਇਸ ਪੂਰੇ ਮਾਮਲੇ ਤੇ ਪਰਿਵਾਰ ਦਾ ਕੀ ਕੁਝ ਕਹਿਣਾ ਹੈ, ਮੁਹੱਲਾ ਨਿਵਾਸੀਆਂ ਦਾ ਕੀ ਕਹਿਣਾ ਹੈ, ਉਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ। ਮਤਲਬ ਕੀ ਗੱਲਬਾਤ ਹੋਈ, ਕੀ ਘਟਨਾ ਵਾਪਰੀ?
ਬਸ ਸੁੱਤੇ ਪਏ ਆ, ਕੋਈ ਪਤਾ ਨਹੀਂ ਲੱਗਾ। ਇੱਥੋਂ ਹੀ ਉਤਰਿਆ ਤੇ ਇੱਥੋਂ ਹੀ ਸਿਲੰਡਰ ਫੜਾਤਾ ਸੋ ਮੋਢੇ ਤੇ ਚੁੱਕ ਕੇ ਤੇ ਲੈ ਉਧਰ ਪਹਿਲਾਂ ਲੱਗਿਆ ਮੋਟਰਸਾਈਕਲ, ਉਤੋਂ ਰੇੜ ਕੇ ਲਿਆਇਆ ਹੈ। ਹਾਂ, ਰੇੜ ਕੇ ਲਿਆਇਆ ਮੋਟਰਸਾਈਕਲ, ਹੌਲੀ ਹੌਲੀ ਰੇੜੀ ਲਿਆਂਦਾ, ਰੇੜੀ ਲਿਆਂਦਾ ਤੇ ਬੰਨੀ ਤੇ ਚੜ ਕੇ ਤੇ ਫੜ ਲਿਆ ਸੋ। ਦੋ ਜਣੇ ਆਏ ਨੇ ਤੇ ਲੈ ਕੇ ਗਏ। ਰਾਤ ਦੇ ਢਾਈ ਵਜੇ ਸੀ। ਮੈਂ ਤਾਂ ਸਵੇਰੇ ਚਾਹ ਲੱਗੀ ਆ ਬਣਾਉਣ ਤੇ ਸਿਲੰਡਰ ਹੀ ਨਹੀਂ ਬਲਿਆ, ਤੇ ਮੈਂ ਕਿਹਾ ਕੀ ਗੱਲ, ਸਿਲੰਡਰ ਮੁੱਕ ਗਿਆ ਹੋਏ? ਤੇ ਜੇ ਮੈਂ ਵੇਖਿਆ ਤੇ ਸਿਲੰਡਰ ਕੋਈ ਵੀ ਨਾ।
ਕਿੰਨੇ ਜਣੇ ਸੀਗੇ?
ਦੋ ਜਣੇ ਮੋਟਰਸਾਈਕਲ ਤੇ ਦੋ ਜਣੇ ਆਏ ਨੇ। ਮੋਟਰਸਾਈਕਲ ਉਧਰੋਂ ਰੇੜ ਕੇ ਲਿਆਏ ਨੇ ਉਸ ਗਲੀ ਚੋਂ।
ਕੋਈ ਹਥਿਆਰ ਵੀ ਸੀਗੇ ਉਹਨਾਂ ਕੋਲ?
ਇੱਕ ਨਾ ਇੱਕ ਹੀ ਲਈ ਫਿਰਦਾ ਸੀ ਕਾਪਾ ਗਲੀ 'ਚ, ਜਿਹਨੇ ਸਿਲੰਡਰ ਫੜਾਇਆ ਹੈ। ਪਹਿਲਾਂ ਲਈ ਫਿਰੇ, ਦੋ ਕੁ ਗੇੜੇ ਕੱਢੇ ਸੋ ਕਾਪੇ ਨਾਲ, ਤੇ ਫਿਰ ਉੱਤੋਂ ਦੀ ਚੜ੍ਹ ਕੇ ਤੇ ਉਤਰਿਆ ਹੈ। ਛਾਲ ਮਾਰ ਕੇ ਤੇ ਕੱਢਿਆ ਸੋ, ਕੱਢ ਕੇ ਮੋਢੇ ਤੇ ਚੁੱਕ ਕੇ ਤੇ ਫੜਾਇਆ ਸੋ। ਫਿਰ ਰਾਤ ਦੇ ਢਾਈ ਵਜੇ ਪੁੱਤਰ ਕਿੱਥੇ ਹਲੇ ਅੱਖ ਤਾਂ ਲੱਗ ਹੀ ਜਾਂਦੀ ਹੈ।
ਹੂੰ ਕੱਲਾ ਸਿਲੰਡਰ ਹੀ ਲੈ ਕੇ ਗਏ?
ਹਾਂ, ਨਹੀਂ, ਇਕੱਲਾ ਸਿਲੰਡਰ ਹੀ ਹੈ।
ਭਾਜੀ, ਕੀ ਨਾਮ ਕੀ ਤੁਹਾਡਾ?
ਸੁਮਿਤ ਕੁਮਾਰ।
ਅਹ ਸੁਮਿਤ ਜੀ, ਕਿਵੇਂ ਦੇਖਦੇ ਹੋ ਲਗਾਤਾਰ ਹੀ ਚੋਰੀਆਂ ਜਿਹੜੀਆਂ ਵਾਪਰ ਰਹੀਆਂ?
ਸਰ, ਇਹ ਤਾਂ ਰੋਜ਼ ਦਾ ਹੀ ਕੰਮ ਹੋ ਗਿਆ ਜੀ। ਬਹੁਤ ਹਾਲਾਤ ਖਰਾਬ ਹੋ ਰਹੇ ਨੇ। ਦਿਨ ਰਾਤ ਸ਼ਰੇਆਮ ਕਾਪੇ ਲੱਗੇ ਚੋਰ ਚੱਲੇ ਫਿਰਦੇ ਨੇ ਚੋਰ। ਕੱਲ ਰਾਤ ਦੀ ਗੱਲ ਹੀ ਹੈ, ਆਪਣੇ ਆ ਸਾਹਮਣੇ ਵਾਲੇ ਘਰ ਜਿੰਨੀ ਚੋਰੀ ਹੋ ਗਈ ਹੈ, ਸਿਲੰਡਰ ਲੈ ਕੇ ਚਲੇ ਗਏ ਨੇ। ਪ੍ਰਸ਼ਾਸਨ ਨੂੰ ਚਾਹੀਦਾ ਥੋੜਾ ਧਿਆਨ ਦੇਣਾ, ਤਾਂ ਲਗਾਤਾਰ ਵਾਰਦਾਤਾਂ ਵਧੀ ਜਾ ਰਹੀਆਂ ਨੇ।
ਤੇ ਕਿੰਨਾ ਕੁ ਜਿਹੜਾ ਲੋਕਾਂ ਵਿੱਚ ਡਰ ਜਿਹੜਾ ਉਹ ਪਾਇਆ ਜਾ ਰਿਹਾ?
ਬਹੁਤ ਡਰ ਹੀ ਹੈ, ਤਾਂ ਕੋਈ ਆਪਣਾ ਸਮਾਨ ਨਹੀਂ ਕੋਈ ਰੱਖ ਸਕਦਾ ਕੋਈ ਸੇਫ।
ਬੜੀ ਮੁਸ਼ਕਿਲ ਹੋ ਰਹੀ ਹੈ, ਆਣਾ ਜਾਣਾ ਮੁਸ਼ਕਿਲ ਹੋਇਆ ਪਿਆ।
ਮੰਗ ਕੀ ਕਰਦੇ ਹੋ?
ਮੰਗ ਪ੍ਰਸ਼ਾਸਨ ਤੋਂ ਹੈ ਥੋੜਾ ਆਪਣਾ ਦਿਖਾਣ, ਕੰਮ ਕਰਨ, ਪਕੜਨ ਵਾਸਤੇ ਇਹਨਾਂ ਨੂੰ। ਤੇ ਸੁੱਤੇ ਹੋਏ ਆ ਸਾਰਾ ਪ੍ਰਸ਼ਾਸਨ।
ਉਹਦਾ ਵਾਕਿਆ ਹੈਗਾ ਜੀ।
ਇਹ ਜੀ ਧਰਮਕੋਨੀ ਪੰਜ ਨੰਬਰ ਗਲੀ ਦਾ ਵਾਕਿਆ ਹੈ ਜੀ। ਰਾਤ ਦੋ ਢਾਈ ਵਜੇ ਦੇ ਆਸ-ਪਾਸ ਤਿੰਨ ਮੁੰਡੇ ਮੂੰਹ ਬੰਨੇ ਹੋਏ ਆ, ਮੋਟਰਸਾਈਕਲ ਤੇ ਆਏ ਨੇ। ਆ ਕੇ ਸਾਹਮਣੇ ਸਾਡੇ ਸਾਹਮਣੇ ਘਰੇ ਉਹਨਾਂ ਨੇ ਨਿਸ਼ਾਨਾ ਬਣਾਇਆ। ਉਹਨਾਂ ਘਰੇ ਟੱਪ ਕੇ ਅੰਦਰ ਤੇ ਉਹਨਾਂ ਦਾ ਸਮਾਨ ਚੱਕਿਆ, ਸਿਲੰਡਰ ਕੱਢੇ ਨੇ। ਸਾਡੇ ਘਰੇ ਆਉਣ ਦੀ ਕੋਸ਼ਿਸ਼ ਕੀਤੀ ਆ, ਟੱਪਣ ਦੀ ਕੋਸ਼ਿਸ਼ ਕੀਤੀ ਉਹਨਾਂ ਨੇ ਅੰਦਰ। ਨਾਲ ਬਾਹਰ ਗੱਡੀਆਂ ਖੜੀਆਂ ਨੇ, ਗੱਡੀਆਂ ਨੂੰ ਨਿਸ਼ਾਨਾ ਬਣਾਇਆ ਤੇ ਦੂਜੇ ਦੋ ਹੋਰ ਘਰ ਹੈਗੇ ਨੇ ਜਿਨ੍ਹਾਂ ਅੰਦਰ ਉਹਨਾਂ ਨੇ ਟੱਪਣ ਦੀ ਕੋਸ਼ਿਸ਼ ਕੀਤੀ ਹੈ। ਇਹ ਸਾਡੇ ਇੱਥੋਂ ਦਾ ਬਹੁਤ ਲਾ ਐਂਡ ਆਰਡਰ ਮਾੜਾ ਹੈ ਧਰਮਕੋਨੀ ਦਾ। ਪੁਲਿਸ ਇਹਦੇ ਉੱਤੇ ਧਿਆਨ ਦਿੱਤਾ ਜਾਵੇ ਸਰਕਾਰ ਦਾ।